ਕੀ ਗੱਲ ਬਾਈ ਜੀ, ਧੁੱਪ ਸੇਕੀ ਜਾਂਦੇ ਬਾਹਰ ਬੈਠੇ?
ਸਤਿ ਸ਼੍ਰੀ ਅਕਾਲ ਸਰ ਜੀ, ਜੀ ਆਇਆਂ ਨੂੰ ਜੀ, ਬਸ ਬੈਠੋ।
ਕਿਵੇਂ ਹੋ?
ਬਸ ਹੁਣ ਮੌਸਮ ਵਧੀਆ, ਨਜ਼ਾਰੇ ਲੈ ਰਹੇ ਧੁੱਪ ਦੇ, ਵਿਟਾਮਿਨ ਡੀ ਪੂਰਾ ਕਰ ਲਈਏ।
ਨਹੀਂ, ਇੱਕ ਨਾ ਤੁਹਾਡੀ ਵੀਡੀਓ ਬਹੁਤ ਚੱਲੀ ਜਾਂਦੀ ਹੈ ਵੀ ਪਸ਼ੂਆਂ ਵਾਸਤੇ ਕੋਈ ਨੀਲਾ ਪਾਊਡਰ ਵੇਚੀ ਜਾਂਦੇ ਹੋ ਹਨਾ ਤੁਸੀਂ ਘੋਲ ਘੋਲ ਕੇ। ਇਹ ਕੀ ਚੀਜ਼ ਆ ਵੀ ਲੋਕ ਕਹਿੰਦੇ ਵੀ ਉਹੀ ਨੀਲਾ ਪਾਊਡਰ ਵੇਚੀ ਜਾਂਦੇ ਵੀ ਨੀਲ ਨਾ ਹੋਵੇ ਹਨਾ, ਇਹ ਵੀ
ਨਹੀਂ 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 ਸਰ ਜੀ, ਗੱਲ ਐਦਾਂ ਹੁੰਦੀ ਆ ਕਿ ਅੱਜ ਦੀ ਡੇਟ ਦੇ ਵਿੱਚ ਆਪਣੇ ਜਾਨਵਰਾਂ ਨੂੰ ਸਭ ਤੋਂ ਜ਼ਿਆਦਾ ਕਮੀ ਕਿਸ ਚੀਜ਼ ਦੀ ਆ? ਨਿਊਟ੍ਰੀਸ਼ਨ ਦੀ।
ਹਾਂਜੀ।
ਨਿਊਟ੍ਰੀਸ਼ਨ ਦੇ ਵਿੱਚ ਇੱਕ ਚੀਜ਼ ਆਂਦੀ ਜਿਹਨੂੰ ਆਪਾਂ ਕਹਿੰਦੇ ਮਿਨਰਲ ਮਿਕਸਚਰ।
Mineral mixture.
ਤੇ ਮਿਨਰਲ ਮਿਕਸਚਰ ਜਿਹਦੇ ਵਿੱਚ ਮੇਨ ਚੀਜ਼ਾਂ ਕੀ ਹੁੰਦੀਆਂ? Zinc, copper, cobalt.
ਹਾਂਜੀ।
ਮੇਨ ਚੀਜ਼ਾਂ ਆ, ਮਤਲਬ ਜਿਹਦੇ ਵਿੱਚ ਇਹ ਚੀਜ਼ਾਂ ਦੀ ਕਮੀ ਆ, ਉਹਦਾ ਨਾ ਤੇ ਰੰਗ ਨੀਲਾ ਹੋਣਾ ਤੇ ਨਾ ਐਨੀਮਲ ਨੂੰ ਦਿੱਤੇ ਦਾ ਫਾਇਦਾ ਹੋਣਾ, ਨਾ ਉਹਦੇ ਖੁਰ ਸਹੀ, ਨਾ ਉਹਦੇ ਸਕਿਨ ਸਹੀ, ਨਾ ਉਹਦੇ ਬੱਚੇਦਾਨੀ। ਤੇ ਉਹਦੇ ਲਈ ਇਹ ਸਪੈਸ਼ਲ ਪ੍ਰੋਡਕਟ ਆ।
ਨੀਲਾ ਪਾਊਡਰ।
ਨਹੀਂ, ਨੀਲਾ ਪਾਊਡਰ ਨਹੀਂ। ਉਹ ਹੁਣ ਜਿਨ੍ਹਾਂ ਨੂੰ ਨਹੀਂ ਪਤਾ, ਉਹ ਉਦਾਂ ਹੀ ਕਹਿ ਦਿੰਦੇ ਜੀ ਇਹ ਨੀਲਾ ਪਾਊਡਰ ਆ। ਕਈ ਕਸਟਮਰ ਮੇਰੇ ਆ ਕੇ ਮੈਨੂੰ
ਇਹੀ ਚੀਜ਼ ਤਾਂ ਆਪਾਂ ਚੈੱਕ ਕਰਨੀ ਹੈ ਨਾ ਅੱਜ ਵੀ ਇਹ ਚੀਜ਼ ਕੀ ਹੈ ਜਿਹੜਾ ਨੀਲਾ ਪਾਊਡਰ ਲੋਕ ਕਹਿੰਦੇ ਵੀ ਇਹ ਕਹਿੰਦੇ ਆਪਾਂ ਵੀਡੀਓ ਦੇਖੀ ਆ, ਪਾਊਡਰ ਘੋਲਦੇ ਆ, ਨੀਲਾ ਹੋ ਜਾਂਦਾ।
ਹਾਂਜੀ, ਹਾਂਜੀ।
ਇਹ ਚੀਜ਼ ਆਪਾਂ ਚੈੱਕ ਕਰਨੀ ਆ ਅੱਜ।
ਚਲੋ ਅੱਜ ਤੁਹਾਨੂੰ ਮੈਂ ਦਿਖਾਈਏ।
ਹਾਂਜੀ।
ਇਹ ਨਿਟਕੈਮ ਫਾਰਮਾ ਦਾ ਪ੍ਰੋਡਕਟ ਆ, ਪਲਾਨ 21 ਇਹਦਾ ਨਾਮ ਆ, ਮਿਨਰਲ ਮਿਕਸਚਰ ਆ ਇਹ।
ਹਾਂਜੀ।
ਪ੍ਰੀਮੀਅਮ ਕੁਆਲਿਟੀ ਦਾ ਮਿਨਰਲ ਮਿਕਸਚਰ ਆ। ਆਹ ਡਿਸਪਲੇ ਤੇ ਲਾਇਆ ਵਾ, HMTB ਦੀ ਚਿਲੇਸ਼ਨ ਆ ਇਹ, ਯਾਨੀ ਇਸ ਟਾਈਮ ਦੀ ਨਿਊ ਜਨਰੇਸ਼ਨ ਲੇਟੈਸਟ ਟੈਕਨੋਲੋਜੀ ਜਿਹਦੇ ਥਰੂ ਇਹ ਬਣਿਆ। ਇਹਦਾ ਬਣਾਉਣ ਦਾ, ਇਸ ਪ੍ਰੋਸੈਸ ਦਾ ਮਤਲਬ ਇਹ ਹੁੰਦਾ ਕਿ ਜਿਹੜੀ ਪਾਚਨ ਕਿਰਿਆ ਜਿਸ ਜਗ੍ਹਾ ਤੇ ਹੋਣੀ ਉੱਥੇ ਹੋਵੇ। ਜਿੱਦਾਂ ਹੁਣ ਹਰ ਜਾਨਵਰ ਦੀ ਗੱਲ ਕਰੀਏ, ਸਮਾਲ ਇੰਟੈਸਟਾਈਨ ਦੇ ਵਿੱਚ ਜਾ ਕੇ ਪਾਚਨ ਕਿਰਿਆ ਵਧੀਆ ਹੁੰਦੀ ਕਿ ਇਹਦਾ ਕੰਮ ਉੱਥੇ ਜਾਵੇ, ਵਧੀਆ ਪਚੇ ਤੇ ਪੂਰਾ ਪੂਰਾ ਸਰੀਰ ਨੂੰ ਰੰਗਤ ਆਵੇ, ਖੁਰਾਂ ਦਾ, ਸਕਿਨ ਦਾ, ਬੱਚੇਦਾਨੀ ਦਾ, ਦੁੱਧ ਦਾ, ਉਹ ਚੀਜ਼ ਆ।
ਸਾਰੇ ਕਾਸੇ ਵਾਸਤੇ ਫਾਇਦਾ ਕਰੂਗਾ।
ਸਾਰੇ ਪਾਸੇ ਜਨਾਬ, ਤੁਸੀਂ ਛੋਟੇ ਹੁੰਦੇ ਤੋਂ ਬੱਚੇ ਨੂੰ ਦਿਓ, ਚਲਾਓ।
ਨਹੀਂ, ਹੈ ਕਿੱਥੇ ਪਾਊਡਰ? ਥੋੜਾ
ਮੈਂ ਤੁਹਾਨੂੰ ਇਹਦੀ ਸੈਂਪਲ ਤੁਹਾਨੂੰ ਅਸੀਂ ਟਰਾਇਲ ਕਰਦੇ ਆ ਇੱਕ।
ਇਹ ਨਾਰਮਲ ਵਾਟਰ ਬਾਈ ਜੀ?
ਇਹ ਪਲੇਨ ਪਾਣੀ ਆ, ਬਿਲਕੁਲ ਸਾਫ਼ ਪਾਣੀ ਆ ਲਓ।
ਲਓ ਜੀ, ਬਾਈ ਕਹਿੰਦਾ ਮੈਂ ਪੀ ਕੇ ਵਿਖਾ ਦਿੰਦਾ, ਕੋਈ ਕੈਮੀਕਲ ਹੈ
ਪਾਣੀ ਦੇ ਵਿੱਚ ਕੁਝ ਨਹੀਂਗਾ। ਬਸ ਇਹਨੂੰ ਹੋਰ ਆਪਾਂ ਭਰ ਲੈਂਦੇ ਆ ਕਿ ਬਾਅਦ ਚ ਇਹ ਨਾ ਹੋਵੇ ਪਾਣੀ ਥੋੜਾ ਆ। ਮੈਂ ਪੀ ਲੈਂਦਾ ਜੀ, ਆ ਲਓ, ਸਾਫ਼ ਪਾਣੀ ਆਪਣਾ ਹੀ ਆ।
ਠੀਕ ਹੈ ਜੀ।
ਲਓ ਮਾਲਕੋ, ਆਜੋ ਇੱਧਰ ਹੀ ਬੈਠਦੇ ਆ, ਨਾਲੇ ਵਿਟਾਮਿਨ ਡੀ ਆਪਣਾ ਵੀ ਪੂਰਾ ਕਰ ਲਈਏ, ਨਹੀਂ ਤਾਂ ਗੋਲੀਆਂ ਤੇ ਸਾਰੇ ਖਾਈ ਜਾਂਦੇ ਆ। ਲਓ ਜੀ, ਇਹ ਪਾਣੀ ਆ। ਠੀਕ ਹੈ ਜੀ, ਆਹ ਆਪਣਾ ਪ੍ਰੋਡਕਟ ਆ, ਇਹਦਾ ਨਾਮ ਆ ਪਲਾਨ 21 ਸੁਪਰ।
ਪਲਾਨ 21।
ਹਾਂਜੀ, ਇਹ ਨਿਟਕੈਮ ਫਾਰਮਾ ਦਾ ਪ੍ਰੋਡਕਟ ਆ।
ਠੀਕ ਹੈ ਜੀ।
ਇਹਦੀ ਫਾਰਮੂਲੇਸ਼ਨ ਤੁਸੀਂ ਦੇਖ ਸਕਦੇ ਆ, ਇਹਦੀ ਆ ਫਾਰਮੂਲੇਸ਼ਨ ਆ ਦੇਖੋ।
ਆਹ ਸਾਰੇ ਤੱਤ ਇਹਦੇ ਵਿੱਚ ਹੈਗੇ ਆ ਤੇ ਉੱਤੇ ਵੀ ਲਿਖੇ ਹੋਏ ਆ ਹਨਾ, ਜੇ ਕਿਸੇ ਨੇ ਚੈੱਕ ਕਰਨੇ ਹੋਣ।
ਜੇ ਤਸੱਲੀ
ਅੱਜ ਕੱਲ ਪੜ੍ਹੇ ਲਿਖੇ ਫਾਰਮਰ ਆ, ਤੁਹਾਨੂੰ ਪਤਾ।
ਪੜ੍ਹੇ ਲਿਖੇ ਜੀ ਸਾਰੇ ਸਾਡੇ ਫਾਰਮਰ ਆਂਦੇ ਨੇ, ਅਗਲੇ ਸਾਨੂੰ ਪੁੱਛਦੇ ਆ ਕੀ ਚੀਜ਼ ਕੀ ਆ।
ਅਗਲਾ ਇਨਕੁਆਇਰੀ ਪੂਰੀ ਕਰਦਾ।
ਹਾਂਜੀ ਹਾਂਜੀ, ਕਿਉਂਕਿ ਮਾਰਕੀਟ ਦੇ ਵਿੱਚ ਸਰ ਜੀ ਅੱਜ ਕੱਲ ਕੀ ਸਿਸਟਮ ਆ, ਹਲਕਾ ਮਾਲ ਬਹੁਤ ਆ ਗਿਆ ਵਾ, ਯਾਨੀ ਲੋਕਲ ਪ੍ਰੋਡਕਟ ਆ ਗਏ ਆ। ਲੋਕਲ ਪ੍ਰੋਡਕਟ ਐਦਾਂ ਦੇ ਆ ਕਿ ਉਹਨਾਂ ਦਾ ਟੇਸਟ, ਸਮੈਲ ਜਾਂ ਕਲਰ, ਇਹ ਆ ਦੇਖੋ, ਆਪਾਂ ਕੁਝ ਨਹੀਂ ਕੀਤਾ, ਇਹਦੀ ਰੰਗਤ ਦੇਖੋ।
ਹਨਾ?
ਥੋੜ੍ਹਾ ਜਿਹਾ ਹੈਗਾ ਨਾ ਨੀਲਾ ਹੁਣ।
ਹਾਂਜੀ, ਇਹ ਜਿਹੜਾ ਜ਼ਿੰਕ, ਕਾਪਰ, ਕੋਬਾਲਟ, ਇਹਨਾਂ ਦੀਆਂ ਚੀਜ਼ਾਂ ਨਾ, ਇਹਨਾਂ ਦੀ ਹੀ ਰੰਗਤ ਆ ਸਾਰੀ।
ਠੀਕ ਹੈ। ਰੰਗਤ ਆਪਾਂ ਐਵੇਂ
ਰੰਗਤ ਦੇਖੋ ਕਿੰਨੀ ਖਰੀ ਆ।
ਤੇ ਚਮਚ ਹੈਗਾ ਬਾਈ ਤੁਹਾਡੇ ਕੋਲ?
ਹਾਂਜੀ, ਲਓ, ਲਓ ਜਨਾਬ।
ਲਓ ਜੀ, ਆਪਾਂ ਲਾਈਵ ਡੈਮੋ ਕਰਕੇ ਵਿਖਾਉਣੇ ਆ ਤੁਹਾਨੂੰ ਹੁਣ।
ਆਹ ਲਓ।
ਇਹ ਪਾਣੀ 'ਚ ਆਪਾਂ ਪਾ ਤਾ ਤੇ ਨਾਲ ਦੀ ਨਾਲ ਹੀ ਨੀਲਾ ਰੰਗ ਆਉਣ ਲੱਗ ਗਿਆ, ਜਿਹੜਾ ਆਪਾਂ ਪਹਿਲਾਂ ਵੀਡੀਓ ਦੇ ਵਿੱਚ ਦੇਖਿਆ ਸੀ। ਬਾਈ ਜੀ,
ਹੁਣ ਇਹ ਤੋਂ ਤੇਜ਼ ਤੇ ਕੋਈ ਹਿਲਾਊਗਾ ਹੀ ਨਹੀਂ ਜੀ।
ਨਹੀਂ, ਇਹਦੀ ਜਾਂਚ ਕਿਵੇਂ ਹੁੰਦੀ ਹੈ ਵੀ ਇਹ ਓਰੀਜਨਲ ਚੀਜ਼ ਆ, ਵੀ ਇਹ ਉੱਤੇ ਰਹਿਣਾ ਚਾਹੀਦਾ ਕਿ ਬੈਠਣਾ ਚਾਹੀਦਾ?
ਸਰ ਜੀ, ਇਹਦੇ ਵਿੱਚ ਤੁਹਾਨੂੰ ਯੀਸਟ ਦੇ ਇਨਸੈਕਟ ਮਿਲਣਗੇ ਕਿ ਉਹ ਸਾਰਾ ਹੀ ਉੱਪਰ ਆ ਜਾਣਾ, ਦੇਖਿਓ। ਤੇ ਇਹਨੂੰ ਹੁਣ ਕੁਝ ਟਾਈਮ ਆਪਾਂ ਰੱਖਤਾ, ਆਹ ਲਓ ਜੀ, ਇਹਦੀ ਰੰਗਤ ਦੇਖਿਓ। ਵਿਦਇਨ ਦਾ ਮਿੰਟ ਤੁਹਾਨੂੰ ਸਭ ਕੁਝ ਇਹਦੇ ਵਿੱਚ ਮਿਲੂਗਾ। ਕਲਰ ਦੇਖੋ ਇਹਦਾ, ਕੁਆਲਿਟੀ ਦੇਖੋ।
ਨਹੀਂ, ਇਹਦੇ
ਜਿਹੜਾ ਸੋਲਿਡ, ਜਿਹੜੀ SNF ਤਿਆਰ ਹੁੰਦੀ ਆ, SNF ਕਹਿੰਦੇ ਕਿਹਨੂੰ ਆ ਕਿ ਦੁੱਧ ਦੇ ਵਿੱਚ ਸੋਲਿਡ ਤੱਤ। ਹੁਣ ਕਈ ਜਾਣੇ ਕਹਿ ਦਿੰਦੇ ਆ ਜੀ, ਸਾਡੇ ਦੁੱਧ ਦੇ ਵਿੱਚ ਨਾ ਫੈਟ SNF ਖਤਮ ਹੋ ਗਈ।
ਆਹ ਵਾਲਾ ਰੰਗ ਦਿਖਾਓ ਬਾਈ ਜੀ, ਇੱਥੇ ਪੂਰਾ ਨੀਲਾ ਰੰਗ ਆ ਗਿਆ ਹੈ। ਇਹ ਕੋਪਰ ਦੀ ਨਿਸ਼ਾਨੀ ਹੈ ਨਾ?
ਹਾਂਜੀ, ਹਾਂਜੀ, ਹਾਂਜੀ।
ਵੀ ਜਿੰਨਾ ਜ਼ਿਆਦਾ ਨੀਲਾ ਰੰਗ ਬਣੂਗਾ, ਓਨਾ ਹੀ ਕੋਪਰ ਬਣੂਗਾ।
ਪਰਸੈਂਟੇਜ ਵੱਧ ਆ।
ਹੁਣ ਹੋਰ ਵੀ ਬਹੁਤ ਸਾਰੇ ਬੰਦੇ ਕਹਿਣਗੇ ਵੀ ਇਹਦੇ ਵਿੱਚ ਤੁਸੀਂ ਨੀਲ ਪਾਇਆ ਹੈ।
ਨਹੀਂ, ਨਹੀਂ।
ਤੇ ਨੀਲ ਆਪਾਂ ਤੁਹਾਡੇ ਸਾਹਮਣੇ ਪੈਕਟ ਖੋਲ੍ਹਿਆ, ਕੋਈ ਨੀਲ ਦੀ ਵਰਤੋਂ ਨਹੀਂ ਕੀਤੀ। ਜਿਹੜਾ ਤੁਸੀਂ ਇਹ ਆਪਾਂ ਨੂੰ ਪਾਊਡਰ ਦਿਖਾਇਆ, ਉਹ ਪਾਊਡਰ ਹੀ ਇਹਦੇ ਵਿੱਚ ਪਾਇਆ ਤੇ ਰੰਗਤ ਦੇਖੋ ਤੁਸੀਂ ਚੈੱਕ।
ਨੀਲ ਦਾ ਇਹ ਹੁੰਦਾ ਕਿ ਹੱਥਾਂ ਨੂੰ ਚੜ੍ਹ ਜਾਊਗਾ, ਇਹ ਨਹੀਂ ਚੜ੍ਹੂਗਾ। ਆਹ ਯੀਸਟ ਇਹਦਾ ਪਾਇਆ ਹੁੰਦਾ, ਯੀਸਟ ਇਫੈਕਟ ਆ ਦੇਖੋ।
ਠੀਕ ਹੈ ਜੀ। ਤੇ ਬਾਈ, ਇਹਦੀ ਕਿੰਨੀ ਕੁ ਮਾਤਰਾ ਆਪਾਂ ਪਸ਼ੂ ਨੂੰ ਦੇ ਸਕਦੇ ਹਾਂ ਤੇ ਕਿਹੜੀ ਏਜ ਤੇ ਦੇ ਸਕਦੇ ਹਾਂ, ਵੀ ਕਿਹੋ ਜਿਹੇ ਪਸ਼ੂ ਤੋਂ ਸ਼ੁਰੂ ਕਰ ਸਕਦੇ ਹਾਂ?
ਇਹ ਜਿੱਦਾਂ ਮੰਨ ਲਓ ਤੁਹਾਡਾ ਐਨੀਮਲ ਵੱਡਾ ਆ, ਫੁੱਲ ਸਾਈਜ਼ ਦੇ ਵਿੱਚ ਆ, ਵਧੀਆ, ਹਨਾ, ਉਹਨੂੰ ਡੋਜ਼ ਕਮ ਸੇ ਕਮ 100 ਗ੍ਰਾਮ ਚਾਹੀਦੀ ਜੇ ਉਹਦੇ ਥੱਲੇ 10 ਕੁ ਕਿਲੋ ਦੁੱਧ ਆ।
10 ਕਿਲੋ ਦੁੱਧ ਵਾਲੇ ਨੂੰ 100 ਗ੍ਰਾਮ।
ਦਿਹਾੜੀ ਦਾ 100 ਗ੍ਰਾਮ ਚਾਹੀਦਾ, ਕਿਉਂਕਿ ਜੇ ਆਪਾਂ ਗੱਲ ਕਰੀਏ 100 ਦਾ 100 ਪੂਰੇ ਸਰੀਰ 'ਚ ਨਹੀਂ ਲੱਗਦਾ ਨਾ। ਕੋਈ ਵੀ ਆਈਟਮ ਲਈਏ, ਆਪਾਂ ਵੀ ਕੋਈ ਚੀਜ਼ ਖਾਂਦੇ ਆ, ਆਪਣੇ ਸਰੀਰ ਕੰਜ਼ਿਊਮ ਨਹੀਂ ਕਰਦਾ।
ਹਾਂਜੀ, ਹਾਂਜੀ।
ਸੋ ਉਸ ਤਰ੍ਹਾਂ ਉਹਨੂੰ ਉਹਦੇ ਦੁੱਧ ਦੀ ਪ੍ਰੋਡਕਸ਼ਨ ਦੇ ਹਿਸਾਬ ਨਾਲ, ਉਹਦੀ ਬੋਡੀ ਸਕੋਰ ਦੇ ਹਿਸਾਬ ਨਾਲ ਤੇ ਉਹਦੇ ਸੂਏ ਦੇ ਹਿਸਾਬ ਨਾਲ ਉਹਨੂੰ ਖੁਰਾਕ ਦੀ ਲੋੜ ਹੁੰਦੀ ਆ। ਸੇਮ ਜੇ ਡੰਗਰ ਦਾ ਦੁੱਧ ਤੁਹਾਡੇ ਦਾ ਹੈਗਾ 25-30 ਲੀਟਰ, ਤੇ ਉਹਦੀ ਦੁੱਧ ਦੀ ਇਹਦੀ ਪਰਸੈਂਟੇਜ ਵੱਧ ਜਾਣੀ, ਮਤਲਬ ਕਮ ਸੇ ਕਮ 100 ਸਵੇਰੇ, 100 ਸ਼ਾਮ ਨੂੰ ਚਾਹੀਦਾ। ਯਾਨੀ ਕਿ ਮਤਲਬ ਦੁੱਧ ਦੇ ਹਿਸਾਬ ਨਾਲ।
200 ਗ੍ਰਾਮ ਹੋ ਗਿਆ, ਡਬਲ ਹੋ ਗਿਆ। ਪਹਿਲਾਂ ਵਾਲੇ ਨੂੰ 100 ਗ੍ਰਾਮ, 50-50 ਗ੍ਰਾਮ ਸੁਬਹ ਸ਼ਾਮ।
ਸੁਬਹ ਸ਼ਾਮ ਦੇ ਸਕਦੇ ਹੋ, ਬਹੁਤ ਵਧੀਆ।
ਨਹੀਂ ਤੇ ਇਹ ਵਰਤੋਂ ਕਰਨੀ ਕਿਵੇਂ ਹੈ ਇਹਦੀ ਵੀ?
ਪੱਠਿਆਂ ਤੇ, ਟੌਪ ਡਰੈਸਿੰਗ।
ਸੁੱਕਾ ਹੀ?
ਸੁੱਕਾ, ਸੁੱਕਾ, ਪਾਣੀ ਦੇ ਵਿੱਚ ਮਿਕਸ ਕਰਕੇ ਨਹੀਂ ਪਿਲਾਣਾ। ਹੁਣ ਕਈ ਫਾਰਮਰ ਸਾਡੇ ਕੀ ਗਲਤੀ ਕਰ ਜਾਂਦੇ ਨੇ, ਉਹ ਕਹਿੰਦੇ ਡੰਗਰ ਮੇਰਾ ਖਾਂਦਾ ਨਹੀਂਗਾ, ਉਹ ਕਹਿੰਦੇ ਅਸੀਂ ਨਾਲ ਦੇ ਵਿੱਚ ਪਾ ਕੇ ਦੇ ਦਈਦਾ। ਨਾਲ ਨਾ ਦੇਣਾ, ਹੁੱਥੂ ਦਾ ਆ ਸਕਦੀ ਆ, ਹੋਰ ਨੁਕਸਾਨ ਹੋ ਸਕਦਾ, ਡੰਗਰ ਦੇ ਸੱਟ ਲੱਗ ਸਕਦੀ, ਤੁਹਾਡੇ ਲੱਗ ਸਕਦੀ। ਇਹਨੂੰ ਆਦਤ ਕਿੱਦਾਂ ਪਾਣੀ? ਪੱਠਿਆਂ ਦੇ ਉੱਤੇ। ਕਈ ਵਾਰ ਡੰਗਰ ਖਾਂਦਾ ਨਹੀਂ, ਕੰਪਲੇਂਟ ਕਰਦੇ ਜੀ ਡੰਗਰ ਖਾਂਦਾ ਨਹੀਂ, ਕਿਉਂਕਿ ਉਹਨੂੰ ਉਹ ਫਰੈਂਡਲੀ ਨਹੀਂਗਾ। ਇਹ ਹਾਂ, ਦੇਣਾ ਸੁੱਕਾ ਆ।
ਜਿਵੇਂ ਉਹਨੂੰ ਸਹੀ ਲੱਗੇ ਪਸ਼ੂ ਨੂੰ, ਹਨਾ? ਆਪਾਂ ਨਾਰਮਲ ਭੁੱਕ ਸਕਦੇ ਹਾਂ ਇਹਨੂੰ।
ਮਜ਼ੇ ਨਾਲ ਜੀ।
ਤੇ ਮਾਤਰਾ ਤੁਸੀਂ ਦੱਸਤੀ ਹੈ ਵੀ ਇੱਕ ਗੱਲ ਹੋਰ ਵੀ, ਇਹ ਦੁੱਧ ਵਾਲੇ ਪਸ਼ੂਆਂ ਨੂੰ, ਕਿ ਜਿਵੇਂ ਸੂਣ ਵਾਲੇ ਹੁੰਦੇ ਆ, ਦੁੱਧ ਵਾਲੇ ਹੁੰਦੇ ਆ, ਬਿਨਾਂ ਦੁੱਧ ਆਪਣੇ ਕੱਟੀਆਂ ਵੱਛੀਆਂ ਵੀ ਹੁੰਦੀਆਂ, ਸਾਰਿਆਂ ਨੂੰ ਦੇ ਸਕਦੇ ਆ?
ਸਾਰਿਆਂ ਨੂੰ ਦੇ ਸਕਦੇ। ਜਿੱਦਾਂ ਹੁਣ ਤੁਹਾਡੀ ਕੱਟੀ ਵੱਛੀ ਆ, ਹੁਣ ਸਾਡੇ ਇਹਨਾਂ ਦਾ ਪ੍ਰੋਡਕਟ ਆਂਦਾ ਇੱਕ, ਉਹ 3 ਮਹੀਨੇ ਤੱਕ ਚੱਲਦਾ ਆ, ਸੁਪਰ ਕਾਫ ਆ, ਬਹੁਤ ਸੋਹਣਾ ਰਿਜ਼ਲਟ, ਗਰੋਥ ਬਹੁਤ ਸੋਹਣੀ ਦਿੰਦਾ ਉਹ। ਕਿ ਉਸ ਤੋਂ ਬਾਅਦ ਜਦੋਂ ਰਿਊਮਨ ਡਿਵੈਲਪ ਹੋ ਗਿਆ, ਰਿਊਮਨ ਜਦੋਂ ਬੱਚੇ ਦਾ 3 ਮਹੀਨੇ ਬਾਅਦ ਡਿਵੈਲਪ ਹੋ ਜਾਂਦਾ, ਉਹਨੂੰ ਇਹਦੀ ਪਰਸੈਂਟੇਜ ਦੇਣੀ ਸ਼ੁਰੂ ਕਰੋ। 10 ਗ੍ਰਾਮ ਤੋਂ ਬੱਚੇ ਨੂੰ ਸ਼ੁਰੂ ਕਰੋ। ਜਿੱਦਾਂ ਜਿੱਦਾਂ ਉਹਦੀ ਬੋਡੀ ਸਕੋਰ ਵੱਧਦਾ ਪਿਆ ਆ, ਉੱਦਾਂ ਉੱਦਾਂ ਉਹਦੀ ਡੋਜ਼ ਵਧਾ ਦਿਓ।
ਠੀਕ ਹੈ ਜੀ।
ਬਸ ਇਹ ਚੀਜ਼ ਆ।
ਬਾਈ ਜੀ, ਇਹ ਪਾਊਡਰ ਦੇ ਤੁਸੀਂ ਫਾਇਦੇ ਤਾਂ ਦੱਸਤੇ ਹਨਾ, ਤੇ ਆਉਣਾ ਕਿੱਥੇ ਪਊਗਾ ਫਾਰਮਰ ਨੂੰ ਜੇ ਇਹ ਖਰੀਦਣਾ ਹੋਵੇ ਤਾਂ?
ਇਹ ਅਨੁਜ ਫੀਡ ਸਟੋਰ, ਕਪੂਰਥਲਾ, ਰਜਾਪੁਰ। ਇਹ ਕਪੂਰਥਲਾ ਤੋਂ ਨਕੋਦਰ ਰੋਡ ਹੈ।
ਠੀਕ ਹੈ ਜੀ।
ਹਾਂਜੀ, ਤੇ ਇੱਥੇ ਤੁਹਾਨੂੰ ਇਸ ਪ੍ਰੋਡਕਟ ਦੀ ਫੁੱਲ ਰੇਂਜ 5 ਕਿਲੋ, 10 ਕਿਲੋ, 25 ਕਿਲੋ ਅਵੇਲੇਬਲ ਮਿਲੇਗੀ।
ਠੀਕ ਹੈ ਜੀ।
ਹਾਂਜੀ।
ਐਡਰੈਸ ਬਾਈ ਨੇ ਆਪਾਂ ਨੂੰ ਦੱਸਤਾ, ਬਾਕੀ ਆਪਾਂ ਸਕਰੀਨ ਦੇ ਉੱਤੇ ਨੰਬਰ ਵੀ ਦੇ ਦਾਂਗੇ। ਜੇ ਕਿਸੇ ਵੀਰ ਨੇ ਮੰਗਵਾਉਣਾ ਹੋਵੇ ਆਲ ਇੰਡੀਆ 'ਚ ਕਿਤੇ ਵੀ, ਆਹ ਨੰਬਰਾਂ ਤੇ ਸੰਪਰਕ ਕਰ ਲਿਓ, ਪਾਊਡਰ ਤੁਹਾਡੇ ਕੋਲੇ ਪਹੁੰਚ ਜਾਣਾ। ਧੰਨਵਾਦ।